ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ, ਲੋਹੜੀ ਦਾ ਤਿਉਹਾਰ ਸੂਬੇ ਭਰ ਦੇ ਵਿੱਚ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਤੇ ਲੋਹੜੀ ਦੇ ਤਿਉਹਾਰ ਦੀਆਂ ਰੌਣਕਾਂ ਵੀ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਰੋਪੜ ਦੇ ਪਿੰਡ ਮੀਆਂਪੁਰ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਵੱਲੋਂ ਨਵ ਜੰਮੀਆਂ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਨਵ ਜੰਮੀਆਂ ਬੱਚੀਆਂ ਨੂੰ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਨੂੰ ਨਗਦ ਸ਼ਗਨ ਵੀ ਦਿੱਤਾ ਗਿਆ। ਸੋ ਲੋਹੜੀ ਮੌਕੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਵੀ ਦਿੱਤਾ ਗਿਆ। ਸੋ ਇਸ ਮੌਕੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਅਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਜੇ ਵੀਰ ਸਿੰਘ ਲਾਲਪੁਰਾ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ। ਉੱਥੇ ਹੀ ਛੋਟੀਆਂ ਬੱਚੀਆਂ ਵੱਲੋਂ ਇਸ ਮੌਕੇ ਵੱਖ-ਵੱਖ ਗਾਣਿਆਂ ਦੇ ਉੱਤੇ ਨੱਚ ਕੇ ਖੁਸ਼ੀ ਵੀ ਜ਼ਾਹਿਰ ਕੀਤੀ ਗਈ ਹੈ। ਸੋ ਪੰਜਾਬ ਦੇ ਵਿੱਚ ਲੋਹੜੀ ਦੇ ਤਿਉਹਾਰ ਦੀਆਂ ਖੂਬ ਰੌਣਕਾਂ ਨੇ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ। ਉੱਥੇ ਹੀ ਹੁਣ ਲੋਕ ਨਵ ਜੰਮੀਆਂ ਧੀਆਂ ਦੀ ਲੋਹੜੀ ਵੀ ਮਨਾ ਰਹੇ ਨੇ।
ਪੁਕਾਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ ਧੀਆਂ ਦੀ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ।
ਸੀ। ਕੁੜੀ ਮੁੰਡੇ ਵਿੱਚ ਫਰਕ ਨਾ ਸਮਝੋ, ਇੱਕੋ ਮਾਂ ਦੀਆਂ ਕੁੱਖਾਂ।
ਬਹੁਤ ਵੱਡਾ ਉਪਰਾਲਾ ਹੈਗਾ। ਇੱਕ ਸਮਾਂ ਸੀਗਾ ਪੰਜਾਬ ਵਿੱਚ ਜਦੋਂ ਧੀਆਂ ਨੂੰ ਜਿਹੜਾ ਹੈਗਾ ਮਾਰ ਦਿੰਦੇ ਹੁੰਦੇ ਸੀਗੇ।
ਪਿੰਡ ਅਕਬਰਪੁਰ ਸਾਰਾ ਮੰਗੇ ਧੀ ਪੁੱਤਰਾਂ ਦੀਆਂ ਸੁੱਖਾਂ।
ਅੱਜ ਆਪਾਂ ਸਾਰੇ ਵੱਧ ਚੜ੍ਹ ਕਰਕੇ ਜਿਹੜਾ ਹੈਗਾ ਧੀਆਂ ਦੀ ਲੋਹੜੀ ਮਨਾ ਰਹੇ ਹੈਗੇ ਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੈਗਾ ਤੇ ਅੱਗੇ ਲੋਕਾਂ ਨੂੰ ਬੇਨਤੀ ਵੀ ਕਰਦਾ ਹੈਗਾ ਕਿ ਧੀਆਂ ਨੂੰ ਪੜ੍ਹਾ ਲਿਖਾ ਕਰਕੇ ਉਹਨਾਂ ਦੀ ਫੀਲਡ ਵਿੱਚ ਉਹਨਾਂ ਨੂੰ ਅੱਗੇ ਲਿਆਓ।
ਇਕੱਠੇ ਹੱਸੇ, ਇਕੱਠੇ ਖੇਲੇ, ਖੁਸ਼ੀਆਂ ਖੇੜੇ ਮੇਲੇ ਗੇਲੇ, ਖੁਸ਼ੀਆਂ ਖੇੜੇ ਮੇਲੇ ਗੇਲੇ ਕਿਨੇ ਮਨਾਉਣੇ ਸੀ?
ਅੱਜ ਧੀਆਂ ਕਿਤੇ ਵੀ ਮੁੰਡਿਆਂ ਤੋਂ ਘੱਟ ਪਿੱਛੇ ਨਹੀਂ ਹੈਗੀਆਂ ਨੇ, ਲਗਾਤਾਰ ਕੰਪੀਟ ਕਰ ਰਹੀਆਂ ਹੈਗੀਆਂ ਨੇ ਔਰ ਵਧੀਆ ਜਿਹੜਾ ਹੈਗਾ ਉਹ ਪਰਫਾਰਮ ਵੀ ਕਰ ਰਹੀਆਂ ਹੈਗੀਆਂ ਨੇ।
ਜੇ ਧੀਆਂ ਨਾ ਹੁੰਦੀਆਂ, ਪੁੱਤਰ ਕਿੱਥੋਂ ਆਉਣੇ ਸੀ?
ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ ਹੈਗਾ ਤੇ ਅੱਗੇ ਜਿਹੜਾ ਹੈਗਾ ਮੈਂ ਰੱਬ ਤੋਂ ਆਸ ਕਰਦਾ ਹੈਗਾ ਕਿ ਸਾਡੇ ਸੂਬੇ ਨੂੰ ਜਿਹੜਾ ਹੈਗਾ ਅੱਗੇ ਲੈ ਕਰਕੇ ਜਾਣਗੀਆਂ ਸਾਡੀ ਧੀਆਂ।
ਜੇ ਧੀਆਂ ਨਾ ਹੁੰਦੀਆਂ, ਪੁੱਤਰ ਕਿੱਥੋਂ ਆਉਣੇ ਸੀ? ਵਾਹਿਗੁਰੂ ਜੀ ਕਾ ਖਾਲਸਾ।
ਮੈਂ ਮੁਬਾਰਕ ਦੇਣਾ ਚਾਹੁੰਦਾ ਜੀ ਪੁਕਾਰ ਫਾਊਂਡੇਸ਼ਨ ਨੂੰ, ਜਿਹਨੇ ਕਿ ਇੰਨਾ ਵੱਡਾ ਉਦਮ ਅੱਜ ਇੱਥੇ ਕੀਤਾ ਹੈ, ਬੇਟੀਆਂ ਦੀ ਲੋਹੜੀ ਮਨਾਈ ਹੈ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਮੇਰਾ ਤਾਂ ਮੰਨਣਾ ਹੈ ਕਿ ਜਿਸ ਘਰ 'ਚ ਬੇਟੀ ਦਾ ਵਾਸ ਹੈ, ਉਹ ਘਰ ਦੇ ਉੱਤੇ ਗੁਰੂ ਪਰਮਾਤਮਾ ਦੀ ਬਖਸ਼ਿਸ਼ ਹੈ। ਔਰ ਬੜੀ ਖੁਸ਼ੀ ਹੋਈ ਛੋਟੀਆਂ ਛੋਟੀ ਬੇਟੀਆਂ ਨੂੰ ਇਹ ਤਿਉਹਾਰ ਨੂੰ ਮਨਾਉਂਦੇ ਹੋਏ। ਔਰ ਮੈਂ ਵਧਾਈ ਦੇਣਾ ਚਾਹੁੰਦਾ ਜਿਹੜੀਆਂ ਨਾਲ ਮਾਵਾਂ ਆਈਆਂ, ਭੈਣਾਂ, ਭਾਬੀਆਂ ਸਾਡੀਆਂ, ਔਰ ਨਾਲ ਬਜ਼ੁਰਗ ਵੀ ਆਏ, ਜਿਹੜੇ ਇਹਨਾਂ ਬੇਟੀਆਂ ਨੂੰ ਇੱਥੇ ਲੈ ਕੇ ਆਏ ਨੇ ਤਾਂ ਕਿ ਇਹ ਆਪਣੇ ਕਲਚਰ ਦੇ ਰੂਬਰੂ ਹੋ ਸਕਣ ਔਰ ਇਸ ਤਿਉਹਾਰ ਨੂੰ ਮਨਾ ਸਕਣ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਡੇ ਦੇਖਦੇ ਹੋਏ ਸਰੋਤਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕ ਦਿੰਦਾ।
ਅੱਗੇ ਵਧਦੇ ਹਾਂ, ਉਧਰ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ ਹੈ ਤੇ ਲਗਾਤਾਰ ਨਸ਼ੇ ਦੀਆਂ ਖੇਪਾਂ ਸਮੇਤ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਪੁਲਿਸ ਭੇਜ ਰਹੀ ਹੈ। ਸੋ ਇਸ ਦੇ ਚੱਲਦੇ ਇੱਕ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਅਤੇ ਇੱਕ ਕਾਰ ਸਮੇਤ ਗ੍ਰਿਫਤਾਰ ਕੀਤਾ। ਸੋ ਬੱਧਨੀ ਕਲਾਂ ਪੁਲਿਸ ਸਟੇਸ਼ਨ ਵਿਖੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਡੀਐਸਪੀ ਲਵਦੀਪ ਸਿੰਘ ਗਿੱਲ ਨੇ ਕਿਹਾ ਕਿ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਬਠਿੰਡਾ ਦਾ ਰਹਿਣ ਵਾਲਾ ਹਰਪਾਲ ਸਿੰਘ, ਜੋ ਕਿ ਨਸ਼ੀਲੇ ਪਦਾਰਥਾਂ ਦਾ ਕਾਰੋਬਾਰ ਕਰਦਾ ਹੈ ਅਤੇ ਇਸ ਸਮੇਂ ਅਨਾਜ ਮੰਡੀ ਬੱਧਨੀ ਕਲਾਂ ਦੇ ਵਿੱਚ ਆਪਣੇ ਗ੍ਰਾਹਕ ਦੀ ਉਡੀਕ ਕਰ ਰਿਹਾ ਸੀ। ਸੋ ਸਾਡੀ ਐਂਟੀ ਨਾਰਕੋਟਿਕਸ ਸੈੱਲ ਦੀ ਟੀਮ ਉੱਥੇ ਪਹੁੰਚ ਗਈ ਅਤੇ ਉਸ ਦੀ ਕਾਰ ਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਲੈਣ ਉਪਰੰਤ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਹੈ ਜਿਹੜੀ ਬਰਾਮਦ ਹੋਈ ਹੈ। ਸੋ ਹਰਪਾਲ ਸਿੰਘ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਕਾਰ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ। ਉੱਥੇ ਹੀ ਹਰਪਾਲ ਸਿੰਘ ਦੇ ਵਿਰੁੱਧ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ।
ਆਪ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ, ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਫੜੀ ਗਈ ਹੈ। ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਮੰਡੀ ਅਨਾਜ ਮੰਡੀ ਜਿਹੜੀ ਬੱਧਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ ਤੇ ਖੜ੍ਹਾ ਸੀ। ਸਾਡੇ ਇੱਕ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਅਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ 'ਤੇ ਅਸੀਂ ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਨੰਬਰ ਚਾਰ ਅਠਾਰਾਂ ਇਕਾਹਠ ਪਚਾਸੀ N D P S act ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ 'ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ। ਗ੍ਰਿਫ ਨਹੀਂ, ਇਹ 'ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ ਉੱਤੇ?
ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾਂ ਪਿੰਡ ਨਥਾਣਾ ਜਿਹੜਾ ਥਾਂ, ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ 'ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ, ਕਿੱਥੇ ਦੇਣੀ ਸੀ ਇਹਨੇ?
ਇਹ ਅਜੇ ਅਸੀਂ ਰਿਮਾਂਡ ਲਿਆ ਜੀ ਤਿੰਨ ਦਿਨ ਦਾ, ਅਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਅਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚਣੀ ਸੀ।
ਇਹ ਸਵਿਫਟ ਗੱਡੀ ਇਹਦੀ ਆਪਦੀ ਹੈ ਜੀ?
ਬਿਲਕੁਲ ਇਹਦੀ ਆਪਦੀ ਗੱਡੀ ਹੈ।
ਕਿੱਥੇ ਲੁਕੋਈ ਵੀ ਸੀ ਫੀਮੇਲ ਜੀ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ।
ਹੁਣ ਅੱਗੇ ਕੀ ਕਾਰਵਾਈ ਕੀਤੀ?
ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਅਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਅਤੇ ਕਿੱਥੇ ਕਿੱਥੇ ਵੇਚਦਾ ਅਤੇ ਮੋਗੇ ਜਾਂ ਬੱਧਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਵਿਖੇ ਬੀਤੀ ਰਾਤ ਨਸ਼ਾ ਤਸਕਰਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਸੋ ਪਿੰਡ ਦਾਨ ਸਿੰਘ ਵਾਲਾ ਦੀ ਭਾਈ ਜੀਵਨ ਸਿੰਘ ਬਸਤੀ ਦੇ ਵਿੱਚ ਅੱਠ ਘਰਾਂ ਨੂੰ ਕਰੀਬ ਪੰਜਾਹ ਤੋਂ ਸੱਠ ਨੌਜਵਾਨਾਂ ਵੱਲੋਂ ਪੈਟਰੋਲ ਬੰਬ ਸੁੱਟ ਕੇ ਅੱਗ ਲਗਾ ਦਿੱਤੀ ਗਈ। ਸੋ ਅੱਗ ਲਗਾਉਣ ਤੋਂ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਇਹਨਾਂ ਨੌਜਵਾਨਾਂ ਵੱਲੋਂ ਜਿੱਥੇ ਘਰਾਂ ਦੀ ਲੁੱਟਮਾਰ ਕੀਤੀ ਗਈ, ਉੱਥੇ ਹੀ ਘਰਾਂ ਦੇ ਵਿੱਚ ਪਏ ਘਰੇਲੂ ਸਮਾਨ ਦੀ ਬੁਰੀ ਤਰ੍ਹਾਂ ਭੰਨ ਤੋੜ ਕਰ ਦਿੱਤੀ ਗਈ। ਸੋ ਪਿੰਡ ਵਾਸੀਆਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪਿੰਡ ਦੇ ਨੌਜਵਾਨਾਂ ਵੱਲੋਂ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਆਪਸੀ ਤਕਰਾਰਬਾਜ਼ੀ ਚਾਰ ਪੰਜ ਦਿਨ ਚੱਲਦੀ ਰਹੀ ਅਤੇ ਇਸ ਦੌਰਾਨ ਨਸ਼ਾ ਤਸਕਰਾਂ ਵੱਲੋਂ ਪੰਜਾਹ ਤੋਂ ਸੱਠ ਗੁੰਡਿਆਂ ਨੂੰ ਲਿਆ ਕੇ ਬਸਤੀ ਦੇ ਕਰੀਬ ਅੱਠ ਘਰਾਂ ਦੇ ਉੱਤੇ ਹਮਲਾ ਜਿਹੜਾ ਕਰ ਦਿੱਤਾ ਗਿਆ। ਸੋ ਹਮਲਾ ਕਰਨ ਤੋਂ ਬਾਅਦ ਉਹਨਾਂ ਵੱਲੋਂ ਪੈਟਰੋਲ ਬੰਬਾਂ ਦੀ ਵਰਤੋਂ ਕਰਦੇ ਹੋਏ ਘਰਾਂ ਦੇ ਕੀਮਤੀ ਸਮਾਨ ਨੂੰ ਅੱਗ ਤੱਕ ਲਗਾ ਦਿੱਤੀ ਗਈ। ਉੱਥੇ ਹੀ ਘਰਾਂ ਦੇ ਵਿੱਚ ਪਿਆ ਕੀਮਤੀ ਸਮਾਨ ਵੀ ਇਹਨਾਂ ਵਿਅਕਤੀਆਂ ਵੱਲੋਂ ਲੁੱਟ ਲਿਆ ਗਿਆ। ਸੋ ਇਸ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਅਤੇ ਕਈ ਲੋਕ ਨੇ ਜਿਹੜੇ ਹੁਣ ਘਰ ਛੱਡਣ ਦੇ ਲਈ ਮਜਬੂਰ ਦਿਖਾਈ ਦੇ ਰਹੇ ਨੇ। ਸੋ ਪਿੰਡ ਵਾਸੀਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸੋ ਇਸ ਘਟਨਾ ਤੋਂ ਬਾਅਦ ਜਦੋਂ ਪਿੰਡ ਦੇ ਸਰਪੰਚ ਬੰਤਾ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਪੰਚਾਇਤ ਵੱਲੋਂ ਹੁਣ ਫੈਸਲਾ ਕੀਤਾ ਗਿਆ ਕਿ ਇਸ ਘਟਨਾਕ੍ਰਮ ਦੇ ਵਿੱਚ ਸ਼ਾਮਲ ਲੋਕਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਈ ਜਾਵੇਗੀ ਅਤੇ ਪੰਚਾਇਤ ਵੱਲੋਂ ਬਕਾਇਦਾ ਇੱਕ ਮਤਾ ਵੀ ਪਾਸ ਕੀਤਾ ਗਿਆ। ਸੋ ਉਧਰ ਦੂਜੇ ਪਾਸੇ ਥਾਣਾ ਨਹੀਂਆਂਵਾਲਾ ਦੀ ਇੰਚਾਰਜ ਜਸਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਪਿੰਡ ਦਾਨ ਸਿੰਘ ਵਾਲਾ ਘਟਨਾ ਸਥਾਨ ਤੇ ਜਾ ਕੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਇਸ ਘਟਨਾਕ੍ਰਮ ਦੇ ਵਿੱਚ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ ਅਤੇ ਜਲਦ ਹੀ ਮਾਮਲਾ ਦਰਜ ਕਰਕੇ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਖੁਲਾਸਾ ਕੀਤਾ ਕਿ ਨਸ਼ੇ ਦੇ ਮਾਮਲੇ ਸੰਬੰਧੀ ਉਹਨਾਂ ਨੂੰ ਕੋਈ ਵੀ ਅਜਿਹਾ ਸੁਰਾਗ ਨਹੀਂ ਮਿਲਿਆ ਜਿਸ ਤੋਂ ਬਾਅਦ ਉਹ ਕਹਿ ਸਕਣ ਕਿ ਇਹ ਮਾਮਲਾ ਨਸ਼ੇ ਦਾ ਜਾਪਦਾ ਹੈ, ਪਰ ਉਹਨਾਂ ਵੱਲੋਂ ਹਰ ਪੱਖ ਤੋਂ ਜਾਂਚ ਕਰਨ ਦਾ ਭਰੋਸਾ ਵੀ ਪਿੰਡ ਵਾਸੀਆਂ ਨੂੰ ਦਿੱਤਾ ਗਿਆ।
ਜੀ ਮੇਜਰ।
ਅੱਛਾ ਜੀ।
ਘਟਨਾ ਇਹ ਹੋਈ ਹੈ ਵੀ ਕੋਈ ਵੀ ਆਪਾਂ ਹਰ ਇੱਕ ਧੀ ਪੁੱਤ ਨੂੰ ਇਹੀ ਆਨੇ ਹੁੰਦੇ ਵੀ ਨਸ਼ੇ ਤੋਂ ਬਚੋ, ਠੀਕ ਹੈ ਨਾ ਜੀ।
ਹੂੰ ਹੂੰ
ਆਹ ਜਿੰਨੇ ਘਰ ਸਾੜੇ ਹੈ, ਇਹ ਇਸੇ ਕਾਰਨ ਸਾੜੇ ਹੋਏ ਹੈ।
ਹੂੰ ਅੱਛਾ।
ਇੱਥੇ ਉਹ ਮੁੰਡੇ ਨੂੰ ਆਖਦੇ ਇਹ ਵੀ ਯਾਰ ਨਸ਼ਾ ਜਿਹੜਾ ਤੂੰ ਬਾਹਰ ਅੰਦਰ ਵੇਚ ਆਇਆ ਕਰ ਹੈ।
ਹੂੰ
ਉਹ ਆਦਾ ਵੀ ਸਾਨੂੰ ਮੈਨੂੰ ਆਦਾ ਇਹ ਗੱਲ ਆਖੀ ਤੇ ਆਖੀ ਕਿਵੇਂ ਆ, ਮਾੜੀ ਮੋਟੀ ਇਹਨਾਂ ਦੀ ਹੋਈ ਹੋਣੀ ਹੈ।
ਅੱਛਾ ਜੀ।
ਜਿੱਦੇ ਇਹ ਗੱਲ ਹੋਈ ਆ ਸ਼ੁਰੂ ਇੱਥੋਂ, ਇੱਥੇ ਉਹ ਨਹਾ ਕੇ ਉੱਠ ਗਿਆ ਤੇ ਮੈਂ ਪੈਰ ਧੋਈ ਜਾਂਦਾ ਦੁਕਾਨ ਤੇ, ਆਹ ਦੁਕਾਨ ਆ ਸਾਹਮਣੇ।
ਹੂੰ
ਇੱਥੇ ਸਾਨੂੰ ਨਹੀਂ ਪਤਾ ਸੀ ਵੀ ਉਹਦੀ ਤਿਆਰੀ ਆ ਉਹਨਾਂ ਦੀ, ਉਹਦਾ ਗੱਡੀ ਲੈ ਕੇ ਤੇ ਇੱਥੇ ਆ ਗਏ।
ਇੱਥੇ ਆ ਗਏ। ਮੇਰਾ ਦੋ ਦੂਜਾ ਪੋਤਾ ਤੂੜੀ ਦੀ ਪੰਡ ਚੱਕਣ ਆਇਆ ਸੀਗਾ ਤੇ ਉਹਦਾ ਸ਼ੋਰ ਕਿਰਪਾਨ ਲੈ ਕੇ ਪੈ ਗਿਆ। ਚਾਰ ਪੰਜ ਲਗਾੜੇ ਹੋਰ ਸੀ ਉਹਦੇ ਨਾਲ, ਤੇ ਉਹ ਪੈ ਗਿਆ ਤੇ ਅਸੀਂ ਬਈ ਲਿਆ ਲੂ ਆਏ ਉਹਨੂੰ। ਜਦੋਂ ਲਿਆਏ ਅਸੀਂ ਤਾਂ ਇੱਥੇ ਅੰਦਰ ਜੇ ਤਾੜਤਾ, ਮਾ ਨਾ ਇਹਦੇ ਨਾਲ ਲੜੋ। ਤੇ ਮਗਰੇ ਉਹ ਇੱਥੇ ਕਿਰਪਾਨ ਲਈ ਉਹ ਜਿਹੜਾ ਤੂੜੀ ਦੀ ਪੰਡ ਲੈਣ ਆਇਆ ਤੇ ਉਹਨੂੰ ਵੀ ਬਾਈ ਉਹ ਬੰਦੇ ਦੇ ਨੇ ਕਿਰਪਾਨ ਮਾਰੀ ਇੱਥੇ। ਕੱਲ੍ਹ ਹੀ ਲਿਆਏ ਛੁੱਟੀ ਦਵਾ ਕੇ।
ਅੱਛਾ।
ਤੇ ਉੱਥੋਂ ਇਹਨਾਂ ਦੀ ਜਦਾ ਜਦਾਈ ਹੁੰਦੀ ਹੁੰਦੀ ਤੇ ਅਸੀਂ ਹਟਾ ਤੇ ਦੋ ਇੱਧਰੋਂ ਆਏ ਮੁੰਡੇ, ਅਗੇ ਯਾਰ ਕਾਹਤੋਂ ਲੜਦੇ? ਉਹਦਾ ਪਿਓ ਆਦਾ ਜੀ ਖੁੰਡੀ ਤੇ ਫਿਰਦਾ, ਉਹ ਪਈ ਖੁੰਡੀ ਉਹਦੀ, ਉਹ ਰਾਤ ਨਾਲ ਸੀ ਅੱਗ ਲਵਾਉਣ 'ਚ।
ਹੂੰ।
ਆਦਾ ਇਹਦੇ ਵੀ ਧਰਦੇ ਦੋ, ਉਹਨੇ ਉਹਦੇ ਮਾਰੀਆਂ ਦੋ ਕਿਰਪਾਨਾਂ ਇੱਥੇ ਆ ਪੱਟਾਂ 'ਤੇ। ਉਹ ਮੁੰਡਾ ਉਵੇਂ ਹੀ ਮੁੜ ਗਿਆ, ਗਰਮੀ ਮੰਨੀ ਉਹਨੇ, ਜਾ ਕੇ ਘਰੋਂ ਗੰਡਾਸਾ ਚੱਕ ਲਿਆ, ਦੋ ਉਹਦੇ ਮਾਰੇ ਬਸ ਉਸ ਬੰਦੇ। ਫਿਰ ਹੌਲੀ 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 ਨਾ ਤੇ ਹੋਰ ਵੀ ਮਤਲਬ ਬੰਦਿਆਂ ਦੇ ਵੱਜੀਆਂ।
ਰਾ- ਰਾਤ ਕਿ- ਕਿੰਨੇ ਲੋਕ ਜ਼ਖਮੀ ਹੋਏ ਆ, ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਰਾਤ ਸਮਝ ਲਾ ਵੀ ਦੋ ਘਰ ਉੱਧਰ, ਤੀਜਾ ਆਹਾ ਹੈਂ ਤੇ ਚੌਥਾ ਹੋ, ਪੰਜਵਾਂ ਉਹ, ਛੇ ਸੱਤ ਘਰ ਆ ਜੀ।
ਅੱਛਾ, ਜ਼ਖਮੀ ਕਿੰਨੇ ਕੁ ਲੋਕ ਹੋਏ ਆ?
ਜ਼ਖਮੀ ਹੋਇਆ ਛੇ ਸੱਤ ਬੰਦੇ ਤਾਂ ਸਾਡੇ ਹੀ ਆ ਜੀ।
ਅੱਛਾ, ਪੁਲਿਸ ਆਈ ਹੈ, ਕੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ?
ਹੂੰ। ਕੋਈ ਸਾਨੂੰ ਕੋਈ ਭਰੋਸਾ ਨਹੀਂ ਦਿੱਤਾ। ਮੈਂ ਦੂਜੇ ਦਿਨ ਹੀ ਰਪਟ ਪਵਾ ਕੇ ਆਇਆ ਸੀ।
ਅੱਛਾ।
ਸਾਡੇ ਕੋਈ ਮੌਕਾ ਵੇਖਣ ਨਹੀਂ ਆਇਆ। ਪੰਚਾਇਤ ਨੂੰ ਵੀ ਉਡੀਕੀ ਗਏ ਅਸੀਂ, ਹੈਂ। ਤੀਜੇ ਚੌਥੇ ਦਿਨ ਭਰਾਵਾ ਉਹ ਆਈ ਇੱਥੇ।
ਅੱਛਾ।
ਠੀਕ ਹੈ।
ਰਾਤ ਵਾਲੀ ਘਟਨਾ ਤੋਂ ਬਾਅਦ ਆਏ ਆ?
ਹੈਂ, ਰਾਤ ਵਾਲੀ ਘਟਨਾ ਤੋਂ ਬਾਅਦ ਆਏ ਹੈ ਆ, ਅੱਜ ਵੀ ਆਏ ਸੀਗੇ ਤੇ ਜਾਂ ਕੱਲ੍ਹ ਹੀ ਆਏ ਬਸ।
ਹਾਂ।
ਇਹ ਮਹਾਰਾਜ ਇੱਕ ਘਟਨਾ ਤਾਂ ਚਾਹੇ ਤਾਂ ਚਿੱਟੇ ਤੇ ਰੋਕਦੇ ਸੀ। ਚਿੱਟਾ ਜੋ ਖ- ਲੋਕ ਖਾਂਦੇ ਆ ਨਸ਼ੇ ਦੇ ਵਿੱਚ, ਫਿਰ ਸ- ਸਭ ਨੂੰ ਮਤਲਬ ਕਿ ਹੋ- ਹੋਰ ਜਿਹੜੇ ਵੀਹ ਪੰਜਾਹ ਮੁੰਡੇ ਆ ਉਹਨਾਂ ਨੂੰ ਨਾਲ ਲਾ ਲੈਂਦੇ ਆ, ਉਹਨਾਂ ਨੂੰ ਵੀ ਨਾਲ ਫਿਰ ਚਿੱਟਾ ਖਵਾਉਂਦੇ ਆ। ਅਤੇ ਜੋ ਚ- ਅਸੀਂ ਰੋਕਦੇ ਵੀ ਭਾਈ ਚਿੱਟਾ ਨਾ ਖਾਓ, ਕਿਉਂ ਤੁਸੀਂ ਮੁੰਡਿਆਂ ਦੀ ਜੜ ਜੜ ਕੱਢਦੇ ਆ, ਅਗਾਂਹ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਖਤਮ ਕਰਦੇ ਤੁਸੀਂ, ਕਿਉਂ ਜੀ ਇਹੋ ਜਿਹੀਆਂ ਗੱਲਾਂ ਕਰਦੇ ਆ? ਅਤੇ ਫਿਰ ਸ- ਸਾਡੇ ਨਾਲ ਇਹੋ ਜਿਹੀਆਂ ਲੜਾਈਆਂ ਵਿੱਢ ਲੈਂਦੇ ਆ। ਜੇ ਉਹ ਹੁਣ ਜੋ ਜ- ਜਿਹੜੀ ਆਹ ਗ- ਸਾਡੇ ਨਾਲ ਲੜਾਈ ਹੋਈ ਹੈ, ਇਹ ਲੜਾਈ ਦੇ ਵਿੱਚ ਗੁਰਵਿੰਦਰ ਸਿੰਘ ਨੇ ਲੜਾਈ ਕਰੀ ਹੈ, ਫੂਲਾ ਸਿੰਘ ਦੇ ਮੁੰਡੇ ਨੇ ਸਾਡੇ ਨਾਲ। ਇਹ ਜਦੋਂ ਸਾਡਾ ਮੁੰਡਾ ਛਡਾਉਣ ਗਿਆ, ਹੋਰ ਮੁੰਡਿਆਂ ਨਾਲ ਲੜਦੇ ਸੀਗੇ, ਅਤੇ ਜੋ ਛਡਾਉਣ ਗਿਆ ਅਤੇ ਉਹਨੇ ਦੋ ਤਿੰਨ ਕਿਰਪਾਨਾਂ ਗੁਰਵਿੰਦਰ ਨੇ ਮਾਰੀਆਂ ਮੇਰੇ ਮੁੰਡੇ ਦੇ ਲੱਤਾਂ 'ਤੇ। ਅਤੇ ਜੋ ਲੱਤਾਂ 'ਤੇ ਮਾਰੀਆਂ ਤਾਂ ਕਿਰਪਾਨਾਂ, ਅਤੇ ਉਹ ਗਰਮੀ 'ਚ ਆ ਕੇ ਵੀ ਆਂਦਾ ਉਹਨੂੰ ਆਏ ਹੋ ਗਏ, ਮੈਂ ਗਿਆ ਤਾਂ ਛਡਾਉਣ ਹੈ ਅਤੇ ਮੇਰੇ ਇਹਨੇ ਕਾਹਤੋਂ ਮਾਰੀਆਂ? ਅਤੇ ਉਹਨੇ ਕਿ ਲਿਜਾ ਕੇ ਇੱਕ ਸੋਟੀ ਅਤੇ ਇੱਕ ਸੋਟੀ ਉਹਨੇ ਮਾਰੀ ਹੈ।
ਹਰਖ ਦੇ ਵਿੱਚ।
ਅੱਛਾ।
ਜੇ ਆਪਾਂ ਕਿ
ਰਾਤ ਕੀ ਹੋਇਆ ਜੀ?
ਰਾਤ ਦਾ ਅੱਗ ਲਾਤੀ ਬਸ ਸਾਡੇ ਘਰਾਂ ਨੂੰ।
ਕਿੰਨੇ ਘਰਾਂ ਨੂੰ ਅੱਗ ਲਾਈ ਹੈ, ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਇਹਦਾ ਦੀ ਇਹ ਨਹੀਂ ਪਤਾ ਵੀ ਪੰਜਾਹ ਲੱਖ ਦਾ ਨੁਕਸਾਨ ਹੋ ਗਿਆ ਸਾਰੇ ਘਰਾਂ ਦਾ ਕਿ ਸੱਠ ਲੱਖ ਦਾ ਹੋ ਗਿਆ।
ਅੱਛਾ ਜੀ। ਹੂੰ।
ਇਹ ਕਿ ਇੰਨਾ।
ਕਿੰਨੇ ਕੁ ਲੋਕ ਆਏ ਸੀ ਜਿਨ੍ਹਾਂ ਨੇ ਹਮਲਾ ਕੀਤਾ ਹੈਗਾ? ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦਸ ਗਿਆਰਾਂ ਵਜੇ ਦੀ ਘਟਨਾ ਮਹਾਰਾਜ ਜੀ।
ਹਾਂਜੀ।
ਅਤੇ ਲੋਕ ਤਾਂ ਇਹ ਨਹੀਂ ਪਤਾ ਵੀ ਦੋ ਸੌ ਬੰਦਾ ਲਿਆਏ ਸੀਗਾ ਅਤੇ ਇਹ ਨਹੀਂ ਪਤਾ ਡੇਢ ਸੌ ਬੰਦਾ ਸੀ।
ਅੱਛਾ ਜੀ। ਅੱਛਾ।
ਅਸੀਂ ਤਾਂ ਡਰ ਡਰਦੇ ਮਾਰੇ ਅੰਦਰੋਂ ਹੀ ਨਹੀਂ ਨਿਕਲੇ, ਕਿਸੇ ਦੇ ਘਰੇ ਜਾ ਕੇ ਪਏ।
ਅੱਛਾ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਕ- ਕਿੰਨੇ ਘਰਾਂ ਨੂੰ ਅੱਗ ਲਾਈ ਹੈ?
ਇਹ ਵੀ ਅੱਠ ਘਰਾਂ ਨੂੰ ਘਰ ਲਾ- ਅੱਗ ਲਾਈ ਹੈ ਜੀ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ, ਅਹ, ਕੋਈ ਅੱਗ ਵਿੱਚ ਝੁਲਸਿਆ ਗਿਆ ਹੋਵੇ?
ਨਹੀਂ, ਜਾਂ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ। ਜਿਹੜੇ ਸਾ ਜਿਹੜੇ ਸਾਡੇ ਨੁਕਸਾਨ ਹੋਏ ਆ, ਆਹ ਵੇਖੋ, ਆਹ ਕ- ਫ- ਫ- ਫਰਿੱਜਾਂ ਕ- ਕ- ਖਤਮ ਕਰਤੀਆਂ ਅਤੇ
ਮਾਲੀ ਨੁਕਸਾਨ ਹੈ।
ਘਰੇਲੂ ਸਮਾਨ ਸਾਰਾ ਖਤਮ ਕਰਤਾ।
ਹਾਂ, ਜਿਹੜਾ ਸਾਡੇ ਵਰਤਣ ਵਾਲਾ ਸਭ ਖਤਮ ਸੁਆਹ ਕਰਤਾ ਸਾਡਾ ਸਮਾਨ।
ਪੁਲਿਸ ਆਈ ਸੀਗੀ?
ਇਹ ਇਸ ਤਰ੍ਹਾਂ ਹੀ, ਇਹ ਆਪ ਦੇ ਨੇੜੇ ਨੇੜੇ ਘਰ ਸੀ ਦੋ। ਇੱਕ ਘਰ ਦਾ ਮੁੰਡਾ ਸੀਗਾ ਜਿਹੜਾ ਉਹ ਕਹਿੰਦਾ ਗਿਆ ਵੀ ਤੂੰ ਨਸ਼ਾ ਵੇਚਦਾ। ਉਹ ਆ ਵੀ ਜਦੋਂ ਇਹ ਭਿੜ ਗਏ, ਭਿੜਨ ਤੋਂ ਬਾਅਦ ਉਹਨਾਂ ਨੇ ਮਤਲਬ ਗੱਲ ਵੱਧਦੀ ਵੱਧਦੀ ਵੱਧ ਗਈ। ਪੰਚਾਇਤ ਸਾਡੇ ਮੈਂਬਰ ਤੇ ਮੈਂ ਤਿੰਨ ਦਿਨ ਉੱਥੇ ਜਾਂਦੇ ਰਹੇ ਹਾਂ, ਪਰ ਉਹ ਆ ਵੀ ਦੀ ਟਾਡਲੇ ਚਲਾਉਂਦੇ ਰਹੇ ਹੈ। ਫਿਰ ਕੱਲ੍ਹ ਵਾਲੀ ਰਾਤ ਅਸੀਂ ਫੇਰ ਗਏ ਹਾਂ ਸ਼ਾਮ ਨੂੰ, ਪਰ ਉਹਨਾਂ ਨੇ ਕੋਈ ਟਿਕਾ ਨਹੀਂ ਕੀਤਾ। ਪਹਿਲਾਂ ਉਹਨਾਂ ਨੇ ਇੱਕ ਬ- ਧਿਰ ਨੇ ਘਰ ਭੰਨਤਾ, ਦੂਜੀ ਧਿਰਾਂ ਨੇ ਮਤਲਬ ਆ ਕੇ ਬੰਦੇ ਬਾਹਰੋਂ ਬੁਲਾ ਲਏ। ਪਹਿਲਿਆਂ ਨੇ ਵੀ ਬੰਦੇ ਬਾਹਰੋਂ ਬੁਲਾ ਲਏ ਤੇ ਦੂਜਿਆਂ ਨੇ ਬਾਹਰੋਂ ਬੰਦੇ ਬੁਲਾ ਲਏ। ਉਹ ਬਾਹਰਲੇ ਬੰਦੇ ਇੰਨਾ ਨੁਕਸਾਨ ਪਿੰਡ ਦਾ ਕਰ ਗਏ ਸਾਰਾ ਹੀ।
ਇੱਕ
ਕੌਣ ਲੋਕ ਸੀਗੇ ਜੀ ਬਾਹਰਲੇ ਬੰਦੇ, ਕੋਈ ਪਤਾ ਲੱਗਿਆ?
ਨਹੀਂ, ਬਾਹਰਲੇ ਬੰਦਿਆਂ ਦਾ ਕੋਈ ਪਤਾ ਨਹੀਂ ਲੱਗਿਆ ਸਾਨੂੰ ਕੋਈ ਪਤਾ ਨਹੀਂ।
ਕਾਰਨ ਐਡਾ ਕੀ ਹੋਇਆ ਕਿ ਇੱਕ ਸਿਰਫ ਇੱਕ ਗੱਲ ਪਿੱਛੇ ਤਾਂ ਨਹੀਂ ਇੰਨੀ ਗੱਲ ਹੋ ਸਕਦੀ ਗੀ ਜੀ?
ਇਹ ਕਾਰਨ ਤਾਂ ਫਿਰ ਪੱਤੀਆਂ ਗੱਲ ਚੜ੍ਹ ਗਈ ਇਹਨਾਂ ਦੇ, ਆਪ ਹੀ ਦੀ ਸਕੇ ਇਸ ਵੇਲੇ ਇੱਕ ਦੂਜੇ ਦੀ ਮਦਦ ਕਰਨ ਲੱਗ ਪਏ। ਉਹ ਉਹਨਾਂ ਦੀ ਮਦਦ ਕਰਨ ਲੱਗ ਪਏ, ਇਹਨਾਂ ਦੀ ਗਲੀ ਇਹਨਾਂ ਦੀ ਮਦਦ ਕਰਨ ਲੱਗ ਪਏ, ਗਲੀਆਂ ਪੈ ਗਈ ਗੱਲ।
ਗੱਲ ਇੱਥੋਂ ਤੱਕ ਵੱਧ ਗਈ ਜੀ, ਪੈਟਰੋਲ ਅ, ਬੰਬ ਦੀ ਵਰਤੋਂ ਕੀਤੀ ਗਈ, ਘਰਾਂ ਚੋਂ ਡੰਗਰ ਖੋਲ ਕੇ ਲਿਜਾਏ ਗਏ, ਸਿਲੰਡਰ ਤੱਕ ਜਿਹੜੇ ਹੈਗੇ ਆ ਚੱਕ ਕੇ ਲੈ ਗਏ। ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਮੰਦਭਾਗੀ ਹੈ ਜੀ।
ਪਿੰਡਾਂ ਦੇ ਵਿੱਚ ਇਹ ਜੀ ਰਵਾਇਤ ਪਹਿਲਾਂ ਦੇਖੀ ਨਹੀਂ।
ਵੇਖੋ ਜੀ, ਸਾਡੇ ਪਿੰਡ ਵਾਸਤੇ ਬਹੁਤ ਮੰਦਭਾਗੀ ਗੱਲ ਹੈ, ਪਰ ਅਸੀਂ ਸਾਰੇ ਬੰਦਿਆਂ ਨੇ ਤਕਰੀਬਨ ਹੀ ਅਸੀਂ ਮਤਲਬ ਸਾਰੀ ਪੰਚਾਇਤ ਨੇ ਇਹਨਾਂ ਨੂੰ ਸਮਝਾਇਆ ਸੀਗਾ।
ਹੂੰ।
ਜਦੋਂ ਜਾਂਦੇ ਸੀ ਦੋਹੇ ਧਿਰਾਂ ਕੋਲੇ, ਦੋਹੇ ਧਿਰ ਇਹੀ ਗੱਲ ਕਹਿੰਦੀਆਂ ਸਾਨੂੰ, ਮਤਲਬ ਸਾਨੂੰ ਕੱਟਾ ਕੱਟੀ ਕੱਢ ਲੈਂਦੇ ਹੋ, ਅਸੀਂ ਐਂ ਕਰ ਲਾਂਗੇ, ਅਸੀਂ ਫਲਾਨਾ ਕਰ ਲੈ, ਸਾਡੇ ਆਖੇ ਨਹੀਂ ਲੱਗੇ।
ਅ, ਇੱਕ ਲੇਡੀਜ਼ ਨੇ ਉਹਨਾਂ ਵੱਲੋਂ ਇਹ ਦੋਸ਼ ਲਾਏ ਗਏ ਵੀ ਉਹ ਜਦੋਂ ਚਾਰ ਜਣੀਆਂ ਤੁਹਾਡੇ ਘਰ ਆਈਆਂ ਇਸ ਮਸਲੇ ਨੂੰ ਲੈ ਕੇ, ਤਾਂ ਉਹਨਾਂ ਸਾਹਮਣੇ ਵੀ ਉਹਨਾਂ ਨੂੰ ਧਮ- ਤੁਹਾਡੇ ਸਾਹਮਣੇ ਉਹਨਾਂ ਨੂੰ ਧਮਕਾਇਆ ਗਿਆ ਜਿਹੜੀ ਪਾਰਟੀ ਨੇ ਰਾਤ ਹਮਲਾ ਕੀਤਾ।
ਅਸੀਂ ਤਾਂ ਉਹਨਾਂ ਦੇ ਨਾਲ ਗਏ ਆ ਜੀ। ਉਹ ਜਿਹੜੀਆਂ ਲਾਡੀਆਂ ਲੇਡੀਜ਼ ਆਦੇ ਆ, ਉਹਨਾਂ ਨੂੰ ਤਾਂ ਅਸੀਂ ਸਦਾ ਦੀ ਗਏ ਆ, ਜਾ ਕੇ ਇਹਨਾਂ ਨੂੰ ਛੁਡਾਇਆ। ਅਸੀਂ ਉਹਨਾਂ ਨੂੰ ਜਾ ਕੇ ਆਖਿਆ ਵੀ ਆਓ ਸਾਹਮਣੇ ਤੁਹਾਡੇ, ਅਸੀਂ ਤਾਂ ਕਾਰਵਾਈ ਲੈ ਕੇ ਆਏ ਆ, ਤੁਹਾਡਾ ਰਾਜੀਬੰਦਾ ਕਰਾਉਣ ਆਏ ਆ। ਉਹ ਕਹਿੰਦੇ ਵੀ ਅਸੀਂ ਰਾਜੀਬੰਦਾ ਨਹੀਂ ਕਰਦੇ।
ਅੱਛਾ।
ਫਿਰ ਪੰਚਾਇਤ ਉਹ 'ਚ ਕੀ ਕਰ ਸਕਦਾ ਜੀ?
ਅੱਛਾ, ਨਹੀਂ ਤੁਹਾਡੇ ਸਾਹਮਣੇ ਹਮਲਾ ਕਰਨ ਦੀ ਗੱਲ ਵੀ ਉਹਨਾਂ ਨੇ ਕੀਤੀ।
ਨਹੀਂ, ਹਮਲਾ ਹਮਲਾ ਕੋਈ ਨਹੀਂ ਹੋਇਆ, ਉਹ ਤਾਂ ਐਵੇਂ ਗੱਲ ਕਰਦੇ ਆ।
ਪਰ ਤੁਸੀਂ ਇੱਕ ਚੀਜ਼ ਦੇਖੋ ਜੀ,
ਸਾਡੇ ਸਾਹਮਣੇ ਕਿਸੇ ਨੇ ਕਿਸੇ ਦੇ ਕੋਈ ਚੀਜ਼ ਨਹੀਂ ਮਾਰੀ, ਰੋ- ਰੋੜਾ ਇੱਟ ਡਲੀ ਕਿਸੇ ਨੇ ਕੋਈ ਨਹੀਂ ਗੱਲ ਕੀਤੀ।
ਤੁਸੀਂ
ਅਸੀਂ ਘਰੋਂ ਘਰੀ ਗਏ ਆ।
ਉਹਨਾਂ ਦੇ ਘਰੇ ਵੀ ਜਾ ਕੇ ਆਏ, ਉਹਨਾਂ ਦੇ ਘਰੇ ਵੀ ਜਾ ਕੇ ਆਏ। ਸਾਡੇ ਘਰੇ ਜਿਹੜੇ ਬੰਦੇ ਇਤਲਾਹ ਦੇਣ ਆਏ ਸੀ, ਅਸੀਂ ਉਹਨਾਂ ਦੇ ਨਾਲ ਹੀ ਤੁਰ ਪੈਂਦੇ ਸੀ ਵੀ ਚਲੋ ਜਿੱਥੇ ਚੱਲਣਾ ਮੌਕਾ ਵੇਖਣ।
ਇਹ ਇਸ ਦੇ ਉੱਪਰ ਸਖਤ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਹਾਂ, ਬਿਲਕੁਲ ਜੀ, ਬਿਲਕੁਲ।
ਜਿਹੜੀ ਇਹ ਪੁਲਿਸ ਫੋਰਸ ਆਈ ਵੀ ਸੀਗੀ, ਲੇਕਿਨ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈਗੀ।
ਹਾਂ, ਅਸੀਂ ਨਹੀਂ ਜੀ, ਨਹੀਂ, ਅਸੀਂ ਤਾਂ ਮਤਲਬ ਸਾਰੇ ਪਿੰਡ ਕੰਨੀ ਅਸੀਂ ਕਹਿੰਦੇ ਵੀ ਇੱਕ ਤਾਂ ਗਰੀਬਾਂ ਦੀ ਮਦਦ ਹੋਵੇ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਹੈ।
ਜਿਹੜਾ ਉਹ ਕਹਿ ਰਹੇ ਨੇ ਕਿ ਵੀ ਇੱਥੇ ਨਸ਼ਾ ਬਹੁਤ ਵੱਡੇ ਲੈਵਲ ਤੇ ਵਿਕ ਰਿਹਾ ਹੈ, ਕੀ ਕੋਈ ਇਦਾਂ ਦੀ ਗੱਲ ਹੈਗੀ ਹੈ?
ਨਹੀਂ, ਨਸ਼ਾ ਤਾਂ ਵੇਖੋ ਪੰਜ ਚਾਰ ਬੰਦੇ ਸੀ, ਪੁਲਿਸ ਨੇ ਪਹਿਲਾਂ ਫੜ ਲਏ ਸੀਗੇ। ਹੁਣ ਤਾਂ ਕੋਈ ਮਤਲਬ ਇੰਨਾ ਮੇਨ ਬੰਦਾ ਤਾਂ ਕੋਈ ਸਾਡੇ ਨਹੀਂ ਰਿਹਾ ਨਸ਼ਾ ਵੇਚਣ ਵਾਲਾ ਆ।
ਸਰਪੰਚ ਸਾਹਿਬ, ਜਿਹੜੀ ਆਪਸ 'ਚ ਲੜਾਈ ਹੋਈ ਹੈ, ਉਹਨਾਂ ਵਿੱਚੋਂ ਕੀ ਕੋਈ ਬੰਦਾ ਨਸ਼ਾ ਵੇਚਦਾ ਹੈਗਾ ਵਾ?
ਨਹੀਂ, ਉਹਨਾਂ 'ਚ ਕੋਈ ਨਸ਼ਾ ਬੰਦਾ ਵੇਚਦਾ ਨਹੀਂ ਗਾ।
ਕੋਈ ਨੁਕਸਾਨ ਕੋਈ ਤੁਹਾਡੇ ਤੱਕ ਆਇਆ ਹੋਵੇ ਵੀ ਕਿਸੇ ਦਾ ਕੋਈ ਅ, ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ?
ਜਾਣੀ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਜੀ। ਊਂ ਜਿਹੜੇ ਇਹ ਰੋੜੇ ਚਲਾਉਂਦੇ ਸੀ ਦੋਹੇ ਧਿਰਾਂ ਵੀ ਦੀ, ਉਹ ਰੋੜੇ ਵੱਜੇ ਐ, ਪੰਜ ਬੰਦੇ ਦਾਖਲ ਐ। ਉਹਨਾਂ ਦੇ ਕਿਸੇ ਦੇ ਸਿਰ ਤੇ ਵੱਜਿਆ, ਕਿਸੇ ਦੇ ਹੱਥ ਤੇ ਵੱਜਿਆ, ਕਿਸੇ ਮਤਲਬ ਕਿ ਇਸ ਤਰ੍ਹਾਂ ਵੱਜੇ ਐ।
ਜਿਸ ਤਰ੍ਹਾਂ ਪ- ਪਿੰਡ ਪੱਧਰ ਤੇ ਐਡੀ ਵੱਡੀ ਘਟਨਾ ਵਾਪਰੀ ਹੈ, ਪੰਚਾਇਤ ਵੱਲੋਂ ਅੱਗੇ ਕੀ ਕਦਮ ਚੁੱਕੇ ਜਾ ਰਹੇ?
ਅਸੀਂ ਤਾਂ ਜਿਹੜੇ ਬੰਦੇ ਮਤਲਬ ਗਲਤ ਕੰਮ ਹੋਇਆ ਉਹਨਾਂ ਦੇ ਖਿਲਾਫ ਆ ਜੀ, ਦੋਹਾਂ ਤਰ੍ਹਾਂ ਦੇ ਖਿਲਾਫ ਆ। ਇਹਨਾਂ ਨੇ ਲੜਾਈ ਦੇ ਪਿੰਡ ਦਾ ਜਿਹੜਾ ਅਨੁਸ਼ਾਸਨ ਹੈ, ਜਿਹੜਾ ਪਿੰਡ ਦਾ ਮਤਲਬ ਡਿਸਪਲਿਨ ਹੈ, ਉਹ ਖਤਮ ਕਰਤਾ ਇਹਨਾਂ ਨੇ।
ਤੁਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਕੋਈ ਕੀਤੀ ਹੈ ਜੀ?
ਹਾਂ ਹਾਂ ਜੀ, ਹਾਂ, ਬਿਲਕੁਲ ਜੀ। ਡੀਐਸਪੀ ਨਾਲ ਗੱਲ ਕੀਤੀ ਹੈ ਜੀ, ਐਸਐਸਪੀ ਦੇ ਰੀਡਰ ਨਾਲ ਗੱਲ ਕੀਤੀ ਹੈ, ਐਸਐਚਓ ਨੂੰ ਬੁਲਾਇਆ ਮੌਕੇ ਤੇ। ਸਾਰੇ ਅਸੀਂ ਵੀਡੀਓ ਮੈਂ ਬਣਾਈਆਂ ਤੇ ਪਾਈਆਂ ਸਾਰੀਆਂ ਅਫਸਰਾਂ ਨੂੰ ਵੀ ਆਹ ਹੋਰ ਗਿਆ ਜੀ ਇੱਥੇ, ਮਤਲਬ ਇਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਹੈ ਸਖਤ ਤੋਂ ਸਖਤ। ਇਹ ਗੱਲ ਹੋਈ ਹੈ ਜੀ।
ਸਾਡੇ ਵੱਲੋਂ ਮੌਕੇ ਤੇ ਜਾ ਕੇ ਜੀ ਅ, ਮੌਕਾ ਦਾ ਮੁਲਾਜ਼ਾ ਕੀਤਾ ਗਿਆ ਹੈ ਤੇ ਜਿਹੜੇ ਦੋ ਉਹਨਾਂ ਦੇ ਦਾਖਲ ਨੇ ਪੰਜ ਪਰਸਨ ਹਸਪੀਟਲ ਦੇ ਵਿੱਚ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ।
ਅ, ਆਖਰ ਇਹ ਕੀ ਘਟਨਾ ਸੀਗੀ, ਕਿਉਂ ਇੰਨੇ ਘਰਾਂ ਨੂੰ ਜਿਹੜੀ ਆ ਅੱਗ ਲਾਉਣ ਦੀ ਜਿਹੜੀ ਉਹਨਾਂ ਨੂੰ ਨੌਬਤ ਆਈ?
ਇਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਰਿਸ਼ਤੇਦਾਰ ਨੇ ਜੀ, ਚਾਚੇ ਤਾਇਆਂ ਦੇ ਪੁੱਤ ਆਪਸ ਵਿੱਚ ਦੀ। ਇਹ ਦੋ ਬਜ਼ੁਰਗ ਨੇ, ਮੇਜਰ ਸਿੰਘ ਤੇ ਰਵਿੰਦਰ ਸਿੰਘ ਜੀ। ਉਹਨਾਂ ਦੀ ਆਪਸ ਵਿੱਚ ਦੀ ਅੱਗੇ ਔਲਾਦਾਂ ਜੀ। ਉਹਨਾਂ ਔਲਾਦਾਂ ਨੇ ਆਪਸ ਵਿੱਚ ਦੀ ਕੱਲ੍ਹ ਸ਼ਾਮ ਨੂੰ ਪਹਿਲਾਂ ਲੜਾਈ ਕੀਤੀ ਹੈ ਜੀ। ਪਹਿਲਾਂ ਰਵਿੰਦਰ ਸਿੰਘ ਦੇ ਘਰ ਤੇ ਹਮਲਾ ਕੀਤਾ, ਉਸ ਤੋਂ ਬਾਅਦ ਰਵਿੰਦਰ ਸਿੰਘ ਨੇ ਕੁਛ ਬਾਹਰੋਂ ਬੰਦੇ ਬੁਲਾ ਕੇ, ਕੁਛ ਆਪਦੇ ਸ- ਅ, ਚਾ- ਚਾਚੇ ਤਾਇਆਂ ਦੇ ਪੁੱਤ ਸੱਦ ਕੇ ਤੇ ਦੂਜੇ ਘਰ ਦੇ ਹਮਲਾ, ਦੂਜੇ ਪਰਿਵਾਰਾਂ ਤੇ ਹਮਲਾ ਕੀਤਾ ਜੀ ਤੇ ਉਹਨਾਂ ਨੂੰ ਘਰ ਦੇ ਵਿੱਚ ਪੈਟਰੋਲ ਪਾ ਕੇ ਅੱਗ ਲਾਤੀ।
ਪਰ ਇਹ ਤਾਂ ਗੱਲ ਉੱਥੇ ਜਿਹੜੀ ਉਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਚਿੱਟੇ ਵੇਚਣ ਨੂੰ ਲੈ ਕੇ ਹੋਇਆ ਸਾਰਾ ਕੁਝ, ਸ਼ਰੇਆਮ ਜਿਹੜਾ ਚਿੱਟਾ ਵੇਚਿਆ ਗਿਆ- ਜਾ ਰਿਹਾ ਹੈ ਤੇ ਅਸੀਂ ਚਾਰ ਲੋਕਾਂ ਨੂੰ ਜਿਹੜਾ ਰੋਕਿਆ ਸੀਗਾ ਤਾਂ ਰੋਕਣ ਤੋਂ ਬਾਅਦ ਸਾਡੇ ਉੱਤੇ ਜਿਹੜੇ ਨੇ ਹਮਲੇ ਕੀਤੇ ਗਏ ਨੇ।
ਇਸ ਇਸ ਇਹ ਦੋਨੇ ਤਰ੍ਹਾਂ ਹੀ ਆਪਸ ਵਿੱਚ ਦੀ ਚਾਚੇ ਤਾਇਆਂ ਦੇ ਪੁੱਤ ਹੈ ਜੀ, ਜਿਨ੍ਹਾਂ ਦੀ ਆਪਸ ਵਿੱਚ ਜਿਨ੍ਹਾਂ ਦੇ ਘਰ 'ਚ ਅੱਗ ਲੱਗੀ ਤੇ ਜਿਨ੍ਹਾਂ ਦੇ ਘਰ ਦੀ ਭੰਨ ਤੋੜ ਕੀਤੀ ਹੈ, ਉਹ ਆਪਸ ਵਿੱਚ ਦੀ ਦੋਨੇ ਤਰ੍ਹਾਂ ਹੀ ਰਿਸ਼ਤੇਦਾਰ ਹੈ ਜੀ। ਜਿਹੜੀ ਇਹ ਨਸ਼ੇ ਸੰਬੰਧੀ, ਇਸ ਸੰਬੰਧੀ ਅਸੀਂ ਪੜਤਾਲ ਸਾਡੀ ਤਫਤੀਸ਼ ਦੇ ਵਿੱਚ ਜਾ- ਅੱਗੇ ਆਊਗਾ ਜੀ, ਅਸੀਂ ਉਸੇ ਤਰੀਕੇ ਦੀ ਕਾਰਵਾਈ ਕਰਾਂਗੇ।
ਐਡੀ ਵੱਡੀ ਨੌਬਤ ਕਿਉਂ ਆ ਗਈ ਹੈ? ਅੱਠ ਘਰ ਸਾ- ਸਾੜਤੇ ਉਹਨਾਂ ਨੇ।
ਬੜੀ ਵੇਖੋ ਜੀ।
ਇਹਨਾਂ ਦੇ ਆਪਸ ਵਿੱਚ ਦੀ ਪਹਿਲਾਂ ਤੋਂ ਹੀ ਚੱਲਦੀਆਂ ਆ ਰਹੀਆਂ ਜੀ ਲੜਾਈਆਂ ਦੋਨਾਂ ਤਰ੍ਹਾਂ ਦੀਆਂ। ਪਹਿਲਾਂ ਵੀ ਪੰ- ਸਰਪੰਚ ਨੇ ਮੈਨੂੰ ਦੱਸਿਆ ਵੀ ਕਈ ਕਾਫੀ ਵਾਰ ਇਹਨਾਂ ਦੀ ਲੜਾਈ ਹੋਈ ਹੈ, ਜਿਹੜਾ ਦੋਨਾਂ ਤਰ੍ਹਾਂ ਨੂੰ ਉੱਥੇ ਹੀ ਬਹਾ ਕੇ ਸਰਪੰਚ ਵੱਲੋਂ ਇਹਨਾਂ ਦਾ ਰਾਜੀਨਾਮਾ ਕਰਾਇਆ ਜਾ ਚੁੱਕਾ ਸੀ।
ਇਹ ਪੈਟਰੋਲ ਪੰਪਾਂ ਦੀ ਵੀ ਵਰਤੋਂ ਕੀਤੀ ਗਈ, ਐਡੀ ਕੀ ਨੌਬਤ ਆ ਗਈ?
ਇਹ ਹੁਣ ਅੱਗੇ ਸਾਡੀ ਤਫਤੀਸ਼ ਦੇ ਵਿੱਚ ਨਿਕਲੂਗਾ ਜੀ, ਅੱਗੇ ਤਫਤੀਸ਼ ਦੇ ਵਿੱਚ ਪਤਾ ਲੱਗੂਗਾ ਵੀ ਐਡੀ ਇਹ।
ਪਰ ਇਹਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਵੀ ਦਰਜਨਾਂ ਦੇ ਹਿਸਾਬ ਨਾਲ ਲੋਕਾਂ ਨੇ ਜਿਹੜਾ ਹਮਲਾ ਕੀਤਾ, ਅੱਠ ਘਰ ਬਿਲਕੁਲ ਬਰਬਾਦ ਕਰ ਦਿੱਤੇ ਗਏ, ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਝਾੜੂ ਵੀ ਨਹੀਂ ਬਚਿਆ ਹੈਗਾ ਮਾਰਨ ਵਾਸਤੇ, ਅ, ਇੱਥੋਂ ਤੱਕ ਕਿ ਬੱਚਿਆਂ ਤੱਕ ਦੇ ਕੱਪੜੇ ਜਿਹੜੇ ਨੇ ਮਚਾ ਦਿੱਤੇ ਗਏ।
ਹਾਂਜੀ, ਅਸੀਂ ਮੇਰੇ ਵੱਲੋਂ ਮੌਕਾ ਦੇਖਿਆ ਜਾ ਚੁੱਕਾ ਜੀ। ਮੌਕੇ ਤੇ ਵੀ ਇਹੀ ਪਾਇਆ ਗਿਆ ਵੀ ਜਿਹੜੇ ਸੱਤ ਘਰਾਂ ਦੇ ਵਿੱਚ ਹੈ ਉਹਨਾਂ ਨੇ ਅੱਗ ਲਗਾਈ ਹੈ, ਜਿਹੜਾ ਅੱਠਵਾਂ ਘਰ ਆ ਉਸ ਘਰ ਦੀ ਜਿਹੜੀ ਭੰਨ ਤੋੜ ਕੀਤੀ ਗਈ ਹੈ ਜੀ।
ਐਸਐਚਓ ਸਾਹਿਬ, ਅ, ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਪਰਿਵਾਰ ਛੱਡ ਕੇ ਘਰ ਜਾ ਰਹੇ ਨੇ।
ਕੋਈ ਲੁੱਟ ਵੀ ਹੋਈ?
ਨਹੀਂ ਜੀ, ਪਰਿਵਾਰ ਤਾਂ ਸਾਰੇ ਮੈਂ ਜਾ ਕੇ ਆਈ ਹਾਂ, ਉੱਥੇ ਘਰਾਂ ਦੇ ਵਿੱਚ ਹੀ ਹੈਗੇ ਆ ਪਰਿਵਾਰ, ਪਰ ਮਾਹੌਲ ਜ਼ਰੂਰ ਖਰਾਬ ਹੋਇਆ ਕਿਉਂਕਿ ਇੰਨੇ ਘਰਾਂ ਦੇ ਵਿੱਚ ਇਸ ਤਰੀਕੇ ਦਾ ਹਮਲਾ ਹੋਣਾ ਬਹੁਤ ਜ਼ਿਆਦਾ ਮਾੜੀ ਘਟਨਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੇਰੇ ਵੱਲੋਂ ਮੌਕਾ ਦੇਖਿਆ ਗਿਆ ਜੀ, ਹੁਣ ਜਿਹੜੀ ਪਾਰਟੀ ਦਾਖਲ ਨੇ, ਜਿਨ੍ਹਾਂ ਦੇ ਪਰਸਨ ਦਾਖਲ ਨੇ, ਉਹਨਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ।
ਲੁੱਟ ਦੀ ਗੱਲ ਸਾਹਮਣੇ ਆਈ ਹੈ, ਕਈ ਪਸ਼ੂ ਵੀ ਖੋਲ ਲੈ ਕੇ ਆਏ ਵੀ ਸਿਲੰਡਰ ਅ,
ਹਾਂਜੀ, ਇਸ ਸੰਬੰਧ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਇੱਕ ਘਰ ਦੀਆਂ ਜਿਹੜੀਆਂ ਬੱਕਰੀਆਂ ਉਹ ਖੋਲ ਕੇ ਲੈ ਦੂਸਰੀ ਧਿਰ ਲੈ ਕੇ ਜਾ ਚੁੱਕੀ।
ਚੱਕ ਕੇ ਲੈ ਗਏ।
ਅੱਗੇ ਵਧਦੇ ਹਾਂ, ਉਧਰ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਸ਼ਰਾਬ ਤਸਕਰੀ ਦੇ ਕੰਮ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸੇ ਦੇ ਚੱਲਦਿਆਂ ਫਾਜ਼ਿਲਕਾ ਦੇ ਖੂਹੀ ਖੇੜਾ ਪੁਲਿਸ ਸਟੇਸ਼ਨ ਨੇ ਘੱਲੂ ਪਿੰਡ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਸ਼ਰਾਬ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ। ਸੋ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਇਸ ਕਾਰਵਾਈ ਦੇ ਦੌਰਾਨ ਪੁਲਿਸ ਨੇ ਇੱਕ ਬੰਦ ਘਰ ਦੇ ਵਿੱਚੋਂ ਇੱਕ ਸੌ ਇਕਤਾਲੀ ਦੇ ਕਰੀਬ ਸ਼ਰਾਬ ਦੀਆਂ ਪੇਟੀਆਂ ਨੇ ਜਿਹੜੀਆਂ ਬਰਾਮਦ ਕੀਤੀਆਂ ਨੇ। ਸੋ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਤਰਸੇਮ ਮਸੀਹ ਦੇ ਅਨੁਸਾਰ ਐਸਐਚਓ ਗੁਰਿੰਦਰ ਸਿੰਘ ਦੀ ਅਗਵਾਈ ਵਾਲੀ ਪੁਲਿਸ ਟੀਮ ਨੂੰ ਗਸ਼ਤ ਦੇ ਦੌਰਾਨ ਇੱਕ ਮੁਖਬਰ ਤੋਂ ਸੂਚਨਾ ਮਿਲੀ ਸੀ। ਸੋ ਦੱਸਿਆ ਗਿਆ ਕਿ ਮੰਗਾ ਸਿੰਘ ਪੁੱਤਰ ਖੁਸ਼ਹਾਲ ਸਿੰਘ ਪਿੰਡ ਘੱਲੂ ਵਿੱਚ ਬਿਨਾਂ ਪਰਮਿਟ ਦੇ ਦੇਸ਼ੀ ਸ਼ਰਾਬ ਅਤੇ ਵਿਦੇਸ਼ੀ ਸ਼ਰਾਬ ਦਾ ਗੈਰ ਕਾਨੂੰਨੀ ਕਾਰੋਬਾਰ ਚਲਾ ਰਿਹਾ ਹੈ। ਸੋ ਪੁਲਿਸ ਨੇ ਆਬਕਾਰੀ ਵਿਭਾਗ ਅਤੇ ਪਿੰਡ ਦੇ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਘਰ ਦੀ ਤਲਾਸ਼ੀ ਲਈ ਤੇ ਇਸ ਦੌਰਾਨ ਘਰ ਤੋਂ ਸ਼ਰਾਬ ਦੇ ਇੱਕ ਸੌ ਇਕਤਾਲੀ ਦੇ ਕਰੀਬ ਡੱਬੇ ਨੇ ਜਿਹੜੇ ਬਰਾਮਦ ਕੀਤੇ ਗਏ। ਸੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਦੋਸ਼ੀ ਮੰਗਾ ਸਿੰਘ ਫਰਾਰ ਦੱਸਿਆ ਜਾ ਰਿਹਾ ਤੇ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਸੋ ਡੀਐਸਪੀ ਦਾ ਕਹਿਣਾ ਹੈ ਕਿ ਮੁਲਜ਼ਮ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਥਾਣਾ ਘੱਲੂ ਆਪਣੀ ਟੀਮ ਸਮੇਤ ਚੈਕਿੰਗ ਭੈੜੇ ਪੁੱਛਾਂ ਕਰ ਰਿਹਾ ਸੀ, ਜਿਨ੍ਹਾਂ ਨੂੰ ਇਤਲਾਹ ਮਿਲੀ ਕਿ ਮੰਗਾ ਸਿੰਘ ਸਨ of Khushal Singh Kallu ਜਾਂ ਦੇਸੀ ਤੇ ਅੰਗਰੇਜ਼ੀ ਸ਼ਰਾਬ ਬਾਹਰੋਂ ਲਿਆ ਕੇ ਬਿਨਾਂ ਪਰਮਿਟ ਵੇਚਦਾ। ਘਰ ਦੀ ਜਿਹੜੀ ਆ ਸਰਚ ਤਲਾਸ਼ੀ ਕੀਤੀ, ਜਿਸ ਦੇ ਘਰ ਵਿੱਚੋਂ ਇੱਕ ਸੌ ਇਕਤਾਲੀ ਪੇਟੀਆਂ ਵੱਖ-ਵੱਖ ਮਾਰਕਿਆਂ ਦੀਆਂ ਬਰਾਮਦ ਹੋਈਆਂ। ਅਜੇ ਕੋਈ ਗ੍ਰਿਫਤਾਰੀ ਨਹੀਂ ਹੁੰਦਾ, ਉਹਨਾਂ ਚ ਕੋਈ ਕੁਛ ਨਹੀਂ ਪਤਾ ਲੱਗ ਸਕਦਾ। ਜਿੱਦਾਂ ਗ੍ਰਿਫਤਾਰੀ ਹੋਈ ਜੀ, ਉਹਦਾ ਸਾਰਾ ਪਤਾ ਲੱਗੇਗਾ ਵੀ ਇਹ ਕਿੱਥੋਂ ਲਿਆਉਂਦਾ ਤੇ ਕਿਹੜਾ ਇਹਦੇ ਮਗਰ ਆ, ਜਿਹੜਾ ਇਹਦੇ ਨਾਲ ਹੈ ਕੋਈ ਸਾਥੀ ਆ ਤੇ ਕਿੰਨਾ ਚਿਰ ਤੋਂ ਉਹ ਕੰਮ ਕਰ ਰਿਹਾ। ਇਹਦੀ ਗ੍ਰਿਫਤਾਰੀ ਤੋਂ ਬਾਅਦ ਹੀ ਪਤਾ ਲੱਗੇਗਾ। ਇਸ ਵੇਲੇ ਤੇ ਇੱਕ ਇੱਕ ਆਦਮੀ ਦੇ ਖਿਲਾਫ ਹੀ ਮੁਕੱਦਮਾ ਦਰਜ ਹੋਇਆ।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਵੱਡੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਟਾਹਲੀ ਵਾਲੇ ਚੌਂਕ ਦੇ ਵਿੱਚ ਸਿਮਰਪਾਲ ਨਾਮੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਜਾਣਕਾਰੀ ਦੇ ਮੁਤਾਬਕ ਇਹ ਵਾਰਦਾਤ ਕਮੇਟੀ ਦੀ ਬੋਲੀ ਪਿੱਛੇ ਹੋਈ ਤੇ ਇਸ ਮਾਮਲੇ 'ਚ ਟਾਹਲੀ ਵਾਲੇ ਬਾਜ਼ਾਰ ਦੇ ਦੁਕਾਨਦਾਰਾਂ ਦਾ ਆਖਣਾ ਹੈ ਕਿ ਮਾਰਕੀਟ 'ਚ ਬਹੁਤ ਸਾਰੇ ਦੁਕਾਨਦਾਰ ਸੋਨੇ ਦੀਆਂ ਕਮੇਟੀਆਂ ਪਾਉਂਦੇ ਨੇ, ਤਾਂ ਇਸ ਦੌਰਾਨ ਸੋਨੇ ਦੀ ਕਮੇਟੀ ਵੀ ਦੁਕਾਨ ਦੇ ਉੱਤੇ ਚੱਲ ਰਹੀ ਸੀ ਅਤੇ ਬੋਲੀ ਦੇਣ ਵਕਤ ਤਕਰਾਰ ਵੱਧ ਗਈ, ਜਿੱਥੇ ਨੌਜਵਾਨਾਂ ਵੱਲੋਂ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਅਤੇ ਇਸ ਦੌਰਾਨ ਗੋਲੀ ਹੈ ਜਿਹੜੀ ਸਿਮਰਪਾਲ ਨੌਜਵਾਨ ਦੇ ਲੱਗ ਗਈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਅਤੇ ਉੱਥੇ ਹੀ ਉਸ ਦੀ ਮੌਤ ਵੀ ਹੋ ਗਈ ਹੈ। ਉੱਥੇ ਹੀ ਐਸਪੀ ਹਰਪਾਲ ਦਾ ਕਹਿਣਾ ਹੈ ਕਿ ਦੁਕਾਨ ਉੱਤੇ ਨੌਜਵਾਨਾਂ ਦੀ ਕਮੇਟੀ ਦੀ ਬੋਲੀ ਨੂੰ ਲੈ ਕੇ ਤਕਰਾਰ ਹੋਈ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਫਿਲਹਾਲ ਪੁਲਿਸ ਵੱਲੋਂ ਘਟਨਾ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਦੀ ਭਾਲ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਉਸ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਪੁਲਿਸ ਵੱਲੋਂ ਕੀਤਾ ਗਿਆ।
ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਹੈ। ਮੈਂ ਇਹਦੀ ਜਨਾਨੀ ਵੀ ਏਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਹਾਂ। ਮੇਰੀ ਅਪੀਲ ਹੈ, ਨਹੀਂ ਤੇ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਹਾਂ। ਪਲੀਜ਼ ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ। ਉਸ ਬੰਦੇ ਨੂੰ ਗੋਲੀ ਮੈਂ ਮਾਰਨੀ, ਉੱਥੇ ਹੀ ਮਾਰਨੀ ਜਿੱਥੇ ਮੇਰੇ ਆਦਮੀ ਦੇ ਵੱਜੀ, ਜਿੱਥੇ ਮੇਰੇ ਆਦਮੀ ਦੇ ਖੂਨ ਵਗਿਆ। ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਅੱਜ ਉਹਨੂੰ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ, ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ। ਮੈਨੂੰ ਪਲੀਜ਼ ਗਵਰਨਮੈਂਟ, ਮੈਨੂੰ ਜੋ ਵੀ ਹੈ, ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ।
ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜਿਊਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜਿਊਲਰ ਦਾ ਸਿਮਰਨਪਾਲ ਸਿੰਘ, ਜੋ ਹੁਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ, ਜੋ ਅੱਜ ਇਹ ਆਪਣੀ ਦੁਕਾਨ ਤੇ ਸੀ ਤੇ ਉੱਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਉਹਦਾ ਸਾਲਾ, ਉਹਦਾ ਬੇਟਾ, ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ, ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ। ਬਹਿਸ ਦੇ ਵਿੱਚ ਚੰਨ ਉੱਥੋਂ ਜਸਦੀਪ ਸਿੰਘ ਚੰਨ ਚਲ ਜਾਂਦਾ, ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਉਹ ਦੁਕਾਨ ਦੇ ਬਾਹਰ ਖੜਾ ਸੀ, ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ, ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਉਹ ਸਾਰੇ ਜਣੇ ਫਰਾਰ ਹੋ ਜਾਂਦੇ ਆ। ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀਸਿਟੀ ਹਸਪੀਟਲ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨੂੰ ਡੈਥ ਜਿਹੜੀ ਡਿਕਲੇਅਰ ਕਰ ਦਿੱਤਾ ਜਾਂਦਾ। ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਇਹ ਘਟਨਾ ਜਿਹੜੀ ਆ, ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਬਹਿਸ ਬਹਿਸੀ ਤੋਂ ਬਾਅਦ ਦੇ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਸੋ ਫਿਲਹਾਲ ਪੰਜਾਬ ਨਾਓ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।